ਹੜ੍ਹ ਪੀੜਤ ਆ, ਉਹ ਵੀ ਨਕਲੀ ਬਣਾ ਕੇ ਜਿਹੜੇ ਪੇਸ਼ ਕੀਤੇ ਗਏ। ਫਿਰ ਇਹਨਾਂ ਕਿਹਾ ਵੀ ਇਹ ਬੱਕਰੀਆਂ ਦੇ, ਮੁਰਗੀਆਂ ਦੇ, ਕਿਸੇ ਦੇ ਵੇਖੋ ਇੱਥੇ ਲੋਕਲ ਤੁਸੀਂ ਲੋਕਾਂ ਨੂੰ ਪੁੱਛ ਸਕਦੇ, ਕਿਸੇ ਦੇ 5 ਪੈਸੇ ਨਹੀਂ ਇਹਨਾਂ ਨੇ ਦਿੱਤੇ। ਤਾਂ ਸਰਕਾਰ ਜਿਹੜੀ ਹੈਗੀ ਆ ਉਹ ਗਰਾਊਂਡ ਤੇ ਜਮਾਂ ਫੇਲ ਹੋਈ ਆ।
ਵੀ ਇੱਥੇ ਇਕੱਲੇ ਲੱਗੇ ਪਏ ਸੀ, ਸਾਨੂੰ ਲੱਗਾ ਵੀ ਇਹਨਾਂ ਦੀ ਦੁੱਖੜਾ ਸੁਣੀਏ ਆ ਕੇ।
ਜਿਹੜਾ ਮੁੜ ਵਸੇਬੇ ਦੇ ਲਈ ਜਿਹੜਾ ਸਾਰਾ ਉਹ ਪਲਾਨ ਕਰਕੇ ਅਲੱਗ-ਅਲੱਗ ਪਿੰਡਾਂ ਦੇ ਵਿੱਚ।
ਪਿੰਡ ਚੱਲ ਰਹੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਗੁਰਪ੍ਰੇਮ ਸਿੰਘ, ਮਿਸਲ ਸਤਲੁਜ ਜਥੇਬੰਦੀ ਦੇ ਅਸੀਂ ਸੇਵਾ ਕਰਦੇ ਹਾਂ ਜੀ। ਤੇ ਤੁਹਾਨੂੰ ਮੈਂ ਨਿੱਕੇ ਜਿਹੇ ਬਰੀਫ 'ਚ ਦੱਸ ਦਿੰਦਾ ਜੀ, ਅਸੀਂ ਅੱਜ ਤੋਂ ਮਹੀਨਾ ਪਹਿਲਾਂ ਆਏ ਸੀਗੇ। ਸਰਦਾਰ ਭਜਨ ਸਿੰਘ ਹੁਣੀ ਇਕੱਲੇ ਆਪਦੇ ਲੈਵਲ ਤੇ, ਇੱਥੇ ਹੋਰ ਕੋਈ ਇੱਥੇ ਇੰਨਾ ਹੈ ਨਹੀਂ ਸੀਗਾ। ਅੱਜ ਤਾਂ ਰੌਣਕ ਮੇਲਾ ਪੂਰਾ ਦਿੰਦਾ ਜੀ। ਵੀ ਇੱਥੇ ਇਕੱਲੇ ਲੱਗੇ ਪਏ ਸੀ, ਸਾਨੂੰ ਲੱਗਾ ਵੀ ਇਹਨਾਂ ਦੀ ਦੁੱਖੜਾ ਸੁਣੀਏ ਆ ਕੇ। ਜਦੋਂ ਇੱਥੇ ਆ ਕੇ ਵੇਖਿਆ ਇਹ ਹਾਲਾਤ, ਆਪਦਾ ਹੀ ਮਨ ਬਹੁਤ ਪਰੇਸ਼ਾਨ ਹੋਇਆ। ਇਹ ਆਪਦੇ ਟਰੈਕਟਰ ਨਾਲ ਕਰ ਰਹੇ ਸੀਗੇ, ਰੇਤਾ ਬਹੁਤ ਜ਼ਿਆਦਾ ਚੜ੍ਹੀ ਸੀ, ਟਰੈਕਟਰ ਵੀ ਇਹਨਾਂ ਕੋਲੇ ਹਲਕਾ ਹੀ ਸੀਗਾ ਜੀ। ਤੇ ਇਹਨਾਂ ਨਾਲ ਅਸੀਂ ਵਾਅਦਾ ਕਰਕੇ ਗਏ ਸੀਗੇ ਵੀ ਅਸੀਂ ਥੋੜ੍ਹਾ ਜਿਹਾ ਆਪਦਾ ਬੀਜ ਬਜਈਆ ਕਰਕੇ ਵੀ ਇੱਥੇ ਅਸੀਂ ਹੁਣ ਪਹੁੰਚੇ ਹਾਂ, ਸਾਨੂੰ 5 ਦਿਨ ਹੋ ਗਏ ਆ। ਤੇ ਕੋਈ ਸਰਕਾਰ ਦਾ ਮੰਨ ਲਓ ਵੀ ਆਪਾਂ ਕਹੀਏ ਕੋਈ ਇੱਥੇ ਸਾਨੂੰ ਦਿਸਿਆ ਨਹੀਂ ਨੁਮਾਇੰਦਾ। ਅਸੀਂ ਆਪਦੀ ਜਥੇਬੰਦੀ ਦੇ ਸਿੰਘਾਂ ਦੀ ਸੇਵਾ ਨਾਲ, ਭਰਾਵਾਂ ਦੇ ਸਹਿਯੋਗ ਨਾਲ ਇੱਥੇ ਅਸੀਂ ਡੀਜ਼ਲ ਵੀ ਦੇ ਕੇ ਗਏ ਪਹਿਲਾਂ ਹੀ, ਹੁਣ ਆਪਦੇ ਟਰੈਕਟਰ ਲਿਆ ਕੇ ਡੀਜ਼ਲ ਆਪਦੇ ਮੰਨ ਲਓ ਵੀ ਭਰਾਵਾਂ ਦੇ ਸਹਿਯੋਗ ਨਾਲ ਇੱਥੇ ਅਸੀਂ ਵਾਹਣ ਪੱਧਰ ਕਰਕੇ ਤੁਸੀਂ ਦੇਖ ਹੀ ਸਕਦੇ ਆ। ਪਹਿਲਾਂ ਇੱਥੇ ਜਿੱਥੇ ਖੜ੍ਹਨ ਨੂੰ ਜੀ ਨਹੀਂ ਕਰਦਾ ਸੀਗਾ, ਹੁਣ ਇੱਥੇ ਤਕਰੀਬਨ ਕਿਰਾਇਆ ਲਾ ਕੇ ਪੱਧਰ ਕਰਕੇ ਹੁਣ ਵਾਹੀ ਯੋਗ, ਜ਼ਮੀਨ ਬੀਜਣ ਯੋਗ ਹੋ ਗਈ ਹੈ ਜੀ। ਕੁਛ ਵਾਹਣ ਬੀਜਿਆ ਵੀ ਗਿਆ। ਦੇਖੋ ਜੀ, ਸਰਕਾਰ ਤਾਂ ਸਾਨੂੰ 20 ਸਤੰਬਰ ਤੋਂ ਲੱਗੇ ਕਿਤੇ ਵੀ ਦਿਖਾਈ ਨਹੀਂ ਦਿੱਤੀ। ਗਰਾਊਂਡ ਲੈਵਲ ਤੇ ਸਾਡੇ ਸਿੰਘਾਂ ਨੇ ਬਹੁਤ ਮੰਨ ਲਓ ਵੀ ਹਰੀਕੇ ਹੈਡ ਤੇ ਰੋਮਨ ਹੋਣੀ ਸੀ, ਜਿਨ੍ਹਾਂ ਨੇ ਪਹਿਲਾਂ ਕਿਸ਼ਤੀਆਂ ਰਾਹੀਂ ਸੇਵਾ ਕੀਤੀ, ਹੁਣ ਵਾਹਣ ਪੱਧਰ ਦੀ ਵੀ ਕਰ ਰਹੇ ਆ। ਬਹੁਤ ਸਿਰ ਨਾਲ ਵੀ ਸਿਦਕ ਨਾਲ ਸੇਵਾ ਕੀਤੀ ਉਹਨਾਂ ਨੇ। ਸਰਕਾਰ ਸਾਨੂੰ ਵੀਰੇ ਕਿਧਰੇ ਨਜ਼ਰ ਨਹੀਂ ਆਈ ਵੀ ਇਹਨਾਂ ਨੂੰ ਹੁਣ ਆਪ ਹੀ ਕਹਿਣ ਨਾਲ ਨਹੀਂ ਕੋਈ, ਇਹਨਾਂ ਨੂੰ ਆਪ ਹੀ ਵੇਖਣਾ ਚਾਹੀਦਾ। ਅਸੀਂ ਆਪ ਦਿਲੋਂ ਇਹ ਕਹਿੰਦੇ ਹਾਂ ਵੀ ਗੁਰੂ ਮਹਾਰਾਜ ਸਾਨੂੰ ਬਲ ਬਖਸ਼ੇ, ਇਸੇ ਤਰ੍ਹਾਂ ਹੀ ਆਪਦੇ ਪੰਜਾਬੀ ਭਰਾਵਾਂ ਨਾਲ ਖੜਦੇ ਰਵਾਂਗੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਮਾਨ ਸਿੰਘ ਕਿਲੀ, ਮਿਸਲ ਸਤਲੁਜ ਤੋਂ ਯੂਥ ਜ਼ਿਲ੍ਹਾ ਪ੍ਰਧਾਨ। ਤਾਂ ਇੱਥੇ ਜਿਹੜੀ ਸੇਵਾ ਹੈਗੀ ਆ, ਵੈਸੇ ਤਾਂ ਪਹਿਲੇ ਦਿਨ ਤੋਂ ਹੀ ਜਦੋਂ ਹੜ੍ਹ ਆਏ ਸੀਗੇ ਤਾਂ ਮਿਸਲ ਸਤਲੁਜ ਦੇ ਜਿਹੜੇ ਸਿੰਘ ਆ, ਅਲੱਗ-ਅਲੱਗ ਥਾਵਾਂ ਤੇ ਪੰਜ ਕੈਂਪ ਸੀਗੇ ਜਿਹੜੇ ਲੱਗੇ ਸੀਗੇ, ਤਾਂ ਉਹ ਬੜਾ ਜੰਗੀ ਪੱਧਰ ਤੇ 4-4, 5-5 ਫੁੱਟ ਪਾਣੀ ਦੇ ਵਿੱਚ ਜਿਹੜਾ ਉਹ ਸਾਰੀ ਸੇਵਾ ਮਤਲਬ ਜਾਰੀ ਰੱਖੀ ਗਈ। ਤਾਂ ਉਸ ਤੋਂ ਬਾਅਦ ਜਿਵੇਂ ਪਾਣੀ ਲੱਥਾ ਤਾਂ ਜਿਹੜੇ ਹਾਲਾਤ ਆ ਉਹ ਹੋਰ ਬਦ ਤੋਂ ਬੱਤਰ ਸੀਗੇ। ਤਾਂ ਬਾਅਦ ਦੇ ਵਿੱਚ ਪਿੰਡਾਂ ਦੇ ਵਿੱਚ ਜਾ ਕੇ ਜਿਹੜੇ ਮੌਕੇ ਤੇ ਹਾਲਾਤ ਦੇ ਅਨੁਸਾਰ ਵੀ ਜਿਹੜਾ ਮੁੜ ਵਸੇਬੇ ਦੇ ਲਈ ਜਿਹੜਾ ਸਾਰਾ ਉਹ ਪਲਾਨ ਕਰਕੇ ਅਲੱਗ-ਅਲੱਗ ਪਿੰਡਾਂ ਦੇ ਵਿੱਚ ਪਹਿਲਾਂ ਤਾਂ ਮਿਸਲ ਸਤਲੁਜ ਦੇ ਸਿੰਘਾਂ ਵੱਲੋਂ ਅਲੱਗ-ਅਲੱਗ ਥਾਵਾਂ ਤੇ ਜਿਵੇਂ ਡੀਜ਼ਲ ਦੀ ਜਿਹੜੀ ਵੰਡ ਆ ਉਹ ਇਹਨਾਂ ਭਰਾਵਾਂ ਲਈ ਸਹਿਯੋਗ ਵੱਧ ਤੋਂ ਵੱਧ ਕੀਤਾ ਗਿਆ। ਮੇਰੇ ਖਿਆਲ ਨਹੀਂ ਕੋਈ ਇਹ ਸਾਰੇ ਪਿੰਡਾਂ 'ਚ ਕੋਈ ਇੱਦਾਂ ਦਾ ਕੋਈ ਪਿੰਡ ਹੋਣਾ ਵੀ ਜਿੱਥੇ ਮਤਲਬ ਡੀਜ਼ਲ ਲੈ ਕੇ ਨਾ ਪਹੁੰਚੇ ਹੋਈਏ। ਤਾਂ ਟਰੈਕਟਰਾਂ ਦੀ ਜਿਹੜੀ ਸੇਵਾ ਉਹ ਵੀ ਹਰੀਕੇ ਦੇ ਕੋਲ ਜਿਹੜੀ ਹੈਗੀ ਆ ਬਹੁਤ ਕਾਫੀ ਦਿਨਾਂ ਤੋਂ ਜਿਹੜੀ ਚੱਲ ਰਹੀ ਆ। ਤਾਂ ਇੱਥੇ ਵੀ ਜਦੋਂ ਆਏ ਸੀਗੇ ਬਜ਼ੁਰਗ, ਇਹਨਾਂ ਦੇ ਬਹੁਤ ਬੁਰੇ ਹਾਲਾਤ ਸੀਗੇ। 2023 ਦੇ ਵਿੱਚ ਜਿਹੜਾ ਇਹਨਾਂ ਦਾ ਨੁਕਸਾਨ ਹੋਇਆ, ਤਾਂ ਹਜੇ 2 ਸਾਲ ਦੇ ਵਿੱਚ ਮਸਾਂ ਇਹਨਾਂ ਨੇ ਜਿਹੜਾ ਜ਼ਮੀਨ ਸੀਗੀ ਉਹ ਦੁਬਾਰਾ ਤਿਆਰ ਕੀਤੀ ਸੀ। ਪਹਿਲੀ ਫਸਲ ਬੀਜੀ ਤੇ ਦੁਬਾਰਾ ਫਿਰ ਨੁਕਸਾਨ ਹੋ ਗਿਆ। ਉਹਦੇ ਕਰਕੇ ਇੱਥੇ ਜਦੋਂ ਆ ਕੇ ਵੇਖਿਆ, 4-4 5-5 ਫੁੱਟ ਰੇਤਾ ਸੀਗੀ, ਇਹਨਾਂ ਦੇ ਦੋ ਬੋਰ ਸੀਗੇ, ਸਾਰੇ ਉਹ ਨੁਕਸਾਨੇ ਗਏ, ਤਾਂ ਬੜੇ ਬੁਰੇ ਹਾਲਾਤ ਸੀਗੇ। ਚਲੋ ਪਹਿਲੀ ਵਾਰੀ ਡੀਜ਼ਲ ਦੀ ਸੇਵਾ ਹੋਈ, ਤਾਂ ਅੱਗੇ ਜਿਹੜੀ ਹੁਣ ਮਿਸਲ ਦੇ ਸਿੰਘਾਂ ਵੱਲੋਂ ਜਿਹੜਾ ਇਹ ਬਾਈ ਗੁਰਪ੍ਰੇਮ ਆ ਜਿਹੜਾ ਸਾਰੇ ਇਹ ਸੇਵਾ ਦੀ ਇੱਥੇ ਦੇਖ ਰੇਖ ਕਰ ਰਿਹਾ, ਟਰੈਕਟਰ ਚੱਲ ਰਿਹਾ। ਕੁਛ ਜ਼ਮੀਨ ਤੁਸੀਂ ਦੇਖ ਸਕਦੇ ਆ ਵੀ ਇਹ ਕਰਾਹ ਦਿੱਤੀ ਗਈ ਆ। ਇੱਧਰ ਜਿਹੜਾ ਹੈਗਾ ਕੁਛ ਜਿਹੜੀ ਉਹ ਕਣਕ ਬੀਜ ਦਿੱਤੀ ਗਈ ਆ, ਕੁਛ ਜਿਹੜੀ ਉਹ ਕਣਕ ਬੀਜਣ ਦੀ ਹਜੇ ਤਿਆਰੀ ਆ, ਕੁਛ ਜਿਹੜੇ ਹਾਲਾਤ ਆ ਜੇ ਉਹ ਮਤਲਬ ਉੱਦਾਂ ਹੀ ਆ ਵੀ ਥੋੜਾ ਟਾਈਮ ਲੱਗੇਗਾ। ਤਾਂ ਅੱਗੇ ਇਹ ਵੀਰ ਤੁਹਾਨੂੰ ਦੱਸਣਗੇ ਵੀ ਇੱਥੇ ਮੌਕੇ ਤੇ ਸੇਵਾ ਕਰਵਾ ਰਹੇ ਆ ਵੀ ਕਿੱਦਾਂ ਸਾਰਾ ਉਹ ਦੇ ਸਹਿਯੋਗ ਦੇ ਨਾਲ ਚੱਲ ਰਿਹਾ ਆ।
ਤੁਸੀਂ ਵੇਖੋਗੇ ਜੀ, ਆਪਣੇ ਮੁੱਖ ਮੰਤਰੀ ਸਾਹਿਬ ਪਹਿਲਾਂ ਜਿਹੜੀਆਂ ਦੂਜੀਆਂ ਸਰਕਾਰਾਂ ਨੂੰ ਨਿੱਕੀ ਨਿੱਕੀ ਗੱਲ ਤੇ ਘੇਰਦੇ ਸੀਗੇ। ਅੱਜ ਤੁਹਾਨੂੰ ਆਪ ਹੀ ਮਹਿਸੂਸ ਵੀ ਹੋ ਰਿਹਾ, ਦਿਸ ਵੀ ਰਿਹਾ, ਕੋਈ ਜਦੋਂ ਉਹਨਾਂ ਨੂੰ ਸਵਾਲ ਕਰਦਾ ਜਾਂ ਗੱਲ ਕਰਦਾ ਉਹਨਾਂ ਦੇ, ਜਾਂ ਭਲਾ ਪੱਤਰਕਾਰ ਭਰਾ, ਉਹਨਾਂ ਦੇ ਵੀ ਪਰਚੇ ਹੁੰਦੇ ਆ ਤੇ ਕਈਆਂ ਨੂੰ ਘਰੋਂ ਬੇਘਰ ਵੀ ਕੀਤਾ। ਉਹ ਬਹੁਤ ਮੰਨ ਲਓ ਵੀ ਮਾੜੀ ਗੱਲ ਆ, ਵੀ ਕਹਿਣਾ ਚਾਹੀਦਾ ਵੀ ਉਹਨੂੰ ਇਹ ਚੀਜ਼ ਤੋਂ ਮੁਨਕਰ ਹੋਣਾ ਚਾਹੀਦਾ ਵੀ ਇਹ ਪੰਜਾਬ ਆ ਜਿਹੜਾ, ਇਹ ਤੂੰ ਪੰਜਾਬ ਦਾ ਅੱਜ ਮਾਲਕ ਆ, ਤੈਨੂੰ ਦੁਨੀਆ ਨੇ ਇੰਨਾ ਮਾਣ ਬਖਸ਼ਿਆ ਤੇ ਇਹ ਪੰਜਾਬ ਦੇ ਬਸ਼ਿੰਦੇ ਤੈਨੂੰ ਹੀ ਸਵਾਲ ਕਰਨਗੇ, ਹੋਰ ਕਿਹਨੂੰ ਕਰਨਗੇ?
ਜੇ ਕੋਈ ਨਿਰਪੱਖ ਕੋਈ ਪੱਤਰਕਾਰ ਕੋਈ ਪੱਤਰਕਾਰੀ ਕਰਦਾ ਆ, ਤਾਂ ਆਪਾਂ ਹਜੇ ਕੱਲ ਦੀ ਗੱਲ ਆ, ਉਹ ਰਣਜੀਤ ਸਿੰਘ ਜਿਹੜਾ ਪੱਤਰਕਾਰ ਸੀ ਜਿਹਦੇ ਤੇ ਹਮਲਾ ਕੀਤਾ ਗਿਆ, ਜਾਂ ਕਿਸੇ ਨੇ ਮੁੱਖ ਮੰਤਰੀ ਸਾਹਿਬ ਨੂੰ ਸਵਾਲ ਕੀਤਾ ਵੀ ਤੁਸੀਂ ਜਿਹੜਾ ਪਿਛਲੇ ਮੁਆਵਜ਼ੇ ਦੀ ਗੱਲ ਕੀਤੀ, ਤੇ ਕਹਿੰਦੇ ਵੀ ਤੁਸੀਂ ਸੁਖਬੀਰ ਬਾਦਲ ਨੂੰ ਪੁੱਛ ਲਿਓ, ਤੁਸੀਂ ਸੂਬੇ ਦੇ ਮੁੱਖ ਮੰਤਰੀ ਆ, ਜੇ ਤੁਹਾਨੂੰ ਉਹ ਪੱਤਰਕਾਰ ਨਹੀਂ ਸਵਾਲ ਕਰਨਗੇ ਤੇ ਹੋਰ ਦੱਸੋ ਕੋਈ ਯੂਪੀ ਬਿਹਾਰ ਦੇ ਮੁੱਖ ਮੰਤਰੀ ਨੂੰ ਸਵਾਲ ਕਰਨਗੇ? ਤਾਂ ਇਹ ਹੈਗਾ ਵੀ ਤੁਸੀਂ ਆਮ ਸੰਗਤ ਨੂੰ ਇੱਥੇ ਗਰਾਊਂਡ ਤੇ ਪੁੱਛੋ ਵੀ ਜਿਹੜੀ ਸਰਕਾਰ ਆ ਉਹ ਤਕਰੀਬਨ ਜਿਹੜੀ ਹਰ ਫਰੰਟ ਤੇ ਫੇਲ ਹੋਈ ਆ। ਇਹ ਗੁਰੂ ਕਿਰਪਾ ਸਦਕਾ ਜਿਹੜੀ ਆਮ। ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਜਿਹੜੇ ਏਰੀਏ ਦੇ ਵਿੱਚ ਖੜੇ ਆ, ਇੱਥੇ ਹੀ ਜਿਹੜੇ ਸਾਡੇ ਉਹ ਮੁੱਖ ਮੰਤਰੀ ਸਾਹਿਬ ਆਏ ਸੀਗੇ, ਤੇ ਤੁਸੀਂ ਇਹ ਵੇਖੋ ਵੀ ਬਜਾਏ ਇਹਨਾਂ ਲੋਕਾਂ ਦੀ ਕੋਈ ਗਰਾਊਂਡ ਤੇ ਮਦਦ ਕਰਨ ਦੀ ਬਜਾਏ ਇਹ ਹਾਲਾਤ ਹੋ ਗਏ ਵੀ ਜਿਹੜੇ ਉਹਨਾਂ ਨੇ ਹੜ੍ਹ ਪੀੜਤ ਤੇ ਉਹ ਵੀ ਨਕਲੀ ਬਣਾ ਕੇ ਜਿਹੜੇ ਪੇਸ਼ ਕੀਤੇ ਗਏ। ਤਾਂ ਜਿਹੜਾ ਸਰਕਾਰ ਦਾ ਵੀ ਪਿਛਲੀ ਵਾਰ ਇਹਨਾਂ ਕਿਹਾ ਵੀ ਇਹ ਬੱਕਰੀਆਂ ਦੇ, ਮੁਰਗੀਆਂ ਦੇ, ਕਿਸੇ ਦੇ ਵੇਖੋ ਇੱਥੇ ਲੋਕਲ ਤੁਸੀਂ ਲੋਕਾਂ ਨੂੰ ਪੁੱਛ ਸਕਦੇ, ਕਿਸੇ ਦੇ 5 ਪੈਸੇ ਨਹੀਂ ਇਹਨਾਂ ਨੇ ਦਿੱਤੇ। ਤਾਂ ਜੋ ਇੱਥੇ ਮਦਦ ਆ ਉਹ ਵੀ ਆਮ ਸੰਗਤਾਂ ਦੇ ਜਿਹੜਾ ਸਹਿਯੋਗ ਦੇ ਨਾਲ ਹੀ ਚੱਲ ਰਹੀ ਆ। ਤਾਂ ਸਰਕਾਰ ਜਿਹੜੀ ਹੈਗੀ ਆ ਉਹ ਗਰਾਊਂਡ ਤੇ ਜਮਾਂ ਫੇਲ ਹੋਈ ਆ। ਤਾਂ ਕੇਂਦਰ ਸਰਕਾਰ ਵੀ ਜਿਹੜਾ ਸੀਗਾ ਉਹ ਲੈ ਦੇ ਕੇ ਪਹਿਲਾਂ ਤਾਂ ਜਿਹੜਾ ਇਹ ਹੜ੍ਹ ਆ ਜਿਹੜੇ ਅਸੀਂ ਇਹਨੂੰ ਮੈਨ ਮੇਡ ਮੰਨਦੇ ਆ ਵੀ ਇਹ ਜਿਹੜੇ ਹੜ੍ਹ ਸੀਗੇ, ਤਾਂ ਦੂਜਾ ਜੇ ਲੈ ਦੇ ਕੇ ਜੇ ਕੇਂਦਰ ਸਰਕਾਰ ਨੇ ਫੰਡ ਵੀ ਜਾਰੀ ਕੀਤੇ ਤੇ ਉਹ ਵੀ ਵੇਖੋ ਨਾ ਮਾਤਰ ਜਿਹੜੇ ਫੰਡ ਸੀਗੇ। ਤਾਂ ਇਹ ਲੈ ਦੇ ਕੇ ਜਿਹੜਾ ਸਾਡੀ ਇਹ ਧਰਤੀ ਆ, ਇਹਦੇ ਨਾਲ ਉਹ ਜੇ ਚਾਹੇ ਪੰਜਾਬ ਦੀ ਸਰਕਾਰ ਕਹਿ ਲਓ ਜਾਂ ਦਿੱਲੀ ਦੀ ਸਰਕਾਰ ਕਹਿ ਲਓ, ਹਮੇਸ਼ਾ ਇਹਦੇ ਨਾਲ ਜਿਹੜਾ ਉਹ ਵਿਤਕਰਾ ਹੀ ਕੀਤਾ ਜਾਂਦਾ। ਤਾਂ ਜਿਹੜੇ ਸਾਡੇ ਮੁੱਖ ਮੰਤਰੀ ਸਾਹਿਬ ਆ, ਉਹਨਾਂ ਨੇ ਹਵਾ ਦੇ ਵਿੱਚ ਤਾਂ ਬਹੁਤ ਮਤਲਬ ਉਹਨਾਂ ਨੇ ਇਹ ਐਡਵਰਟਾਈਜ਼ਮੈਂਟ ਕੀਤੀਆਂ ਵੀ ਅਸੀਂ ਹੜ੍ਹਾਂ 'ਚ ਬੜੀ ਮਦਦ ਕੀਤੀ ਆ, ਪਰ ਗਰਾਊਂਡ ਤੇ ਤੁਸੀਂ ਜਾ ਕੇ ਇੱਥੇ